ਸਤਿ ਸ਼੍ਰੀ ਅਕਾਲ ਮਿੱਤਰੋ, ਆਪਾਂ ਪਹੁੰਚੇ ਜਗਰਾਉਂ ਮੰਡੀ ਤੇ। ਆਪਾਂ ਤੁਹਾਡੀ ਗੱਲ ਕਰਾਉਣੇ ਬਾਈ ਜਲੰਧਰ ਤੋਂ ਆਏ ਨੇਗੇ ਤੇ ਆਪਾਂ ਪੁੱਛਦੇ ਹਾਂ ਇਹਨਾਂ ਨੂੰ ਕੀ ਰਿਵਿਊ ਹੈਗੇ ਮੰਡੀ ਦਾ। ਸਤਿ ਸ਼੍ਰੀ ਅਕਾਲ ਜੀ,
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਸਾਰੇ?
ਹਾਂਜੀ, ਇਹ ਕਿਰਪਾ ਹੈ ਬਾਬਾ।
ਮਾਲ ਕਿਵੇਂ ਇੱਥੇ ਮੰਡੀ ਮੁੰਡੀ ਤੇ ਆਏ ਹੋਏ ਹੋਗੇ?
ਮੰਡੀ ਤੇਜ਼ ਹੀ ਹੈ ਜੀ, ਮਾਲ ਚੰਗਾ ਹੈ, ਸੁਥਰਾ ਮਾਲ ਹੈ, ਐਸੀ ਗੱਲ ਨਹੀਂ, ਬਹੁਤ ਸੋਹਣਾ ਮਾਲ ਆ ਰਿਹਾ।
ਤੇਜ਼ ਹੀ ਆ। ਠੀਕ ਆ ਜੀ, ਠੀਕ ਆ।
ਮੰਡੀ ਤੇਜ਼ ਚੱਲ ਰਹੀ ਹੈ। ਜਦੋਂ ਦੀ ਮੰਡੀ ਲੱਗੀ ਅਸੀਂ ਸ਼ੁਰੂ ਕਰਾਈ ਹੈ, ਲੱਡੂ ਅਸੀਂ ਵੰਡੇ ਇੱਥੇ।
ਅੱਛਾ ਜੀ, ਕਿੰਨਾ ਟਾਈਮ ਦੀ ਚੱਲਦੀ ਹੈ ਜੀ ਇਹ ਮੰਡੀ?
ਹਾਂ ਮੰਡੀ ਇਹ ਹੋ ਗਏ ਜੀ ਕਮ ਸੋ ਕਮ ਨਹੀਂ ਤੇ ਪੰਦਰਾਂ ਵੀਹ ਸਾਲ ਹੋ ਗਏ ਮੰਡੀ ਚੱਲਦੇ ਆ, ਤੇ ਇਸ ਕਰਕੇ ਬਹੁਤ ਸੋਹਣਾ ਹੈ, ਬਹੁਤ ਸਾਂਭ ਸਫਾਈ ਆ ਪਾਣੀ ਦਾ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਜਿਵੇਂ ਪਹਿਲਾਂ ਮੰਡੀਆਂ 'ਚ ਆਉਂਦੀ ਸੀ ਉਹ ਤਕਲੀਫ ਨਹੀਂ, ਉਦੋਂ ਕਹਿੰਦੀ ਬਿਮਾਰੀ ਮੂਰੀ, ਐਤਕੀ ਤਾਂ ਨਹੀਂ ਕੋਈ?
ਹਾਂ ਨਹੀਂ, ਐਰਕਾ ਕੋਈ ਬਿਮਾਰੀ ਨਹੀਂ, ਸਾਰੇ ਪਾਸੇ ਹਾਂ, ਸਾਰੇ ਪਾਸੇ ਸਾਫ਼ ਹੈ, ਕਿਸੇ ਚੀਜ਼ ਦੀ ਦਿੱਕਤ ਨਹੀਂ।
ਐਤਕੀ ਐਤਕੀ ਸੈੱਟ ਆ ਸਾਰਾ ਕੁਛ। ਠੀਕ ਆ ਜੀ।
ਹਾਂਜੀ
ਆਪਾਂ ਲੈਤਾ ਮਾਲ ਫਿਰ ਇੱਥੋਂ ਕੋਈ ਮੰਡੀ ਤੋਂ?
ਹਾਂਜੀ, ਲਿਆ ਜੀ, ਘਰ ਚਲੀਆਂ ਗਈਆਂ ਘੋੜੀਆਂ, ਇੱਕ ਦੋ ਹੋਰ ਲਵਾਂਗੇ ਜੇ ਮਿਲ ਗਈ ਸ਼ਾਮ ਤੱਕ, ਤੇ ਲੈ ਕੇ ਤੇ ਫਿਰ ਜਾਵਾਂਗੇ।
ਠੀਕ ਆ ਜੀ, ਠੀਕ ਆ। ਮੰਡੀ ਕਿੰਨੇ ਤੋਂ ਕਿੰਨੀ ਤਰੀਕ ਤੱਕ ਚੱਲਦੀ ਹੈਗੀ ਇਹ?
ਇਹ ਪੰਦਰਾਂ ਤੋਂ ਲੱਗੀ ਏ, ਵੀਹ ਤਰੀਕ ਤੱਕ ਅੱਜ ਤੱਕ ਇਹ। ਵੈਸੇ ਦੋ ਦਿਨ ਇੱਥੇ ਮੰਡੀ ਆਪਣੀ ਖੁਸ਼ੀ ਨਾਲ ਦੁਨੀਆ ਰਹਿ ਸਕਦੀ ਹੈ।
ਠੀਕ ਆ, ਰਹਿ ਸਕਦੇ ਆ। ਹਜੇ ਵੀ ਬਹੁਤ ਇਕੱਠ ਹੈਗਾ, ਆਪਾਂ ਦੇਖਿਆ ਹੈਗਾ ਨਾ ਕਿ ਸਰ ਬਹੁਤ ਜਾਨਵਰ ਖੜਾ ਹੈਗਾ।
ਹਾਂਜੀ ਹਾਂਜੀ, ਦੋ ਦਿਨ ਹੋਰ ਰਹੇਗੀ ਮੰਡੀ।
ਠੀਕ ਆ, ਠੀਕ ਆ।
ਹਾਂਜੀ, ਬਹੁਤ ਪ੍ਰੋਗਰਾਮ ਅੱਛਾ।
ਆਪਾਂ ਕਿੱਥੋਂ ਕਿੱਥੋਂ ਆਏ ਹੈਗੇ ਹੁਣ?
ਅਸੀਂ ਜਲੰਧਰੋਂ ਆਏ ਹਾਂ ਤੇ ਇੱਥੇ ਆਉਂਦੇ ਹਾਂ, ਆਮ ਸਾਡਾ ਕੰਮ ਘੋੜੀਆਂ ਦਾ ਹੀ ਹੈ, ਘੋੜੀਆਂ ਦਾ ਹੀ ਹੈ, ਘੋੜੀਆਂ ਲੈਣੀਆਂ ਦੇਣੀਆਂ, ਘਰ ਖੜਨੀਆਂ।
ਠੀਕ ਆ, ਘੋੜੀਆਂ ਦੀ ਆ ਸਪੈਸ਼ਲ। ਮਿੱਤਰੋ, ਜੇ ਕੋਈ ਕਿਸੇ ਬਾਈ ਨੇ ਘੋੜੀ ਬਾਰੇ ਕੋਈ ਜਾਣਕਾਰੀ ਜਾਂ ਕੋਈ ਚੀਜ਼ ਲੈਣੀ ਹੁੰਦੀ ਹੁੰਦੀ ਆ ਤਾਂ ਬਾਪੂ ਜੀ ਨਾਲ ਸੰਪਰਕ ਕਰ ਲਓ। ਬਾਪੂ ਜੀ, ਨੰਬਰ ਦੱਸ ਦਿਓ ਆਪਣਾ।
ਹਾਂਜੀ ਹਾਂਜੀ, ਨੌ ਸੌ ਇਕਿਆਸੀ ਚੁਰੰਜਾ ਜ਼ੀਰੋ ਅਠਤਾਲੀ ਚੁਰਾਸੀ।
ਠੀਕ ਆ, ਆਹ ਨੰਬਰ ਹੈਗਾ, ਗੱਲ ਕਰ ਸਕਦੇ ਹੋ।
ਹਾਂਜੀ,
ਓਕੇ, ਠੀਕ ਹੈ ਜੀ, ਧੰਨਵਾਦ।
ਠੀਕ।